ਆਈ ਐ ਭੂਤ ਐ
ਕਿਹੜਾ ਸ਼ਰਾ?
ਭੂਤ ਰਿਹਾ।
ਓ ਸ਼ਰਾ, ਕਿਹੜਾ ਓਏ? ਕਿਹੜਾ ਸ਼ਰਾ?
ਨੇੜੇ ਨਾ ਲੱਗੀ ਮੇਰੇ।
ਉਹ ਮਕਾਨ ਦਾ ਮੈਂ ਤਾਂ ਕਿਹੜਾ ਮੁੰਡਾ ਓਏ?
ਬਾਪੂ ਹੈ ਕਿ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਧਰ ਕਿੱਧਰ ਫਿਰਦਾ ਉਹ ਡਰਿਆ ਜਿਹਾ?
ਮੈਂ ਤਾਂ ਬਾਪੂ ਉਹਨਾਂ ਘਰੇ ਆਇਆ ਸੀਗਾ।
ਹੈਂ?
ਉਹ ਮੁੰਡੇ ਨਾਲ ਗਿਆ ਸੀਗਾ।
ਖੇਡਦਾ ਫਿਰਦਾ?
ਹਾਂ।
ਐਸ ਵੇਲੇ ਕੰਜਰ ਦਾ ਘਰੇ ਟੱਕ ਜਾ ਕਰ।
ਘਰੇ ਕਿਉਂ ਲੇਟ ਹੋ ਗਿਆ ਬਾਪੂ, ਪਤਾ ਨਹੀਂ ਲੱਗਾ ਟੈਲੀਵਿਜ਼ਨ ਦੇਖ।
ਮੈਨੂੰ ਆਪ ਡਰਾਤਾ ਪੈਂਦਾ ਯਾਰ, ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਆ ਚੜੀ ਇੱਧਰ ਦੇ ਪਾਸੇ।
ਮੈਨੂੰ ਤਾਂ ਬਾਪੂ ਚਿੱਟੇ ਕੱਪੜੇ 'ਚ।
ਮੈਂ ਤਾਂ ਇੱਥੇ ਗਾਂ- ਗਾਈਆਂ ਦੀ ਰਾਖੀ ਖੜਾ ਸੀ।
ਅੱਛਾ, ਮੈਨੂੰ ਤਾਂ ਚਿੱਟੇ ਕੱਪੜੇ 'ਚ ਭੂਤ ਲੱਗਿਆ।
ਉਹ ਤਾਂ ਕੀ ਲੱਗਣਾ, ਇੱਧਰ ਕਿੱਧਰ ਫਿਰਦਾ ਓਏ?
ਮੈਂ ਉਹਨਾਂ ਘਰੇ ਗਿਆ ਸੀ ਯਾਰ ਦੋਸਤ, ਟੀਵੀ ਦੇਖੀ ਜਾਂਦੇ, ਪਤਾ ਨਹੀਂ ਲੱਗਿਆ।
ਕੰਜਰ ਦਾ ਮੇਰਾ ਮੂੰਹ ਤੀ ਤਾਂ ਚੜਾਤਾ।
ਬਾਪੂ ਮੈਨੂੰ ਘਰੇ ਹੀ ਛੱਡਿਆ।
ਹੈਂ?
ਘਰੇ ਹੀ ਛੱਡਿਆ, ਮੈਨੂੰ ਭੂਤਾਂ ਤੋਂ ਡਰ ਲੱਗਦਾ।
ਘਰੇ?
ਹਾਂ।
ਭਾਜਾ ਘਰੇ ਜਾ, ਘਰ ਨੇੜੇ ਘਰ ਆ ਯਾਰ।
ਤੂੰ ਛੱਡਿਆ ਬਾਪੂ, ਮੋੜਿਆ ਨੀ, ਨਾਲੇ ਮੇਰੇ ਬਾਪੂ ਕੋਲ ਬਹਿ ਜੀ।
ਚੱਲ ਤੂੰ ਬੜਾ ਕਰਦਾ ਛੱਡ ਆਉਣਾ ਸਿਰਾ, ਇਹ ਬੜੀ ਗੱਲ ਆ। ਆ ਜਾ ਛੱਡ ਆਉਣਾ ਯਾਰ, ਤੇਰੇ ਬਾਪੂ ਨਾਲ ਜਾ ਆ ਜਾ, ਤਾਂ ਕਰਕੇ ਛੱਡ ਆਉਣਾ, ਊਂ ਤਾਂ ਨਹੀਂ ਮੈਂ ਜਾਂਦਾ ਸੀ।
ਹੂੰ।
ਦੇਖ।
ਨਾਲੇ ਉਹਦੇ ਨਾਲ ਪੈਗ ਪੁੱਗ ਲਾ ਲਿਓ।
ਨਾ ਨਾ, ਪੈਗ ਤਾਂ ਛੱਡ ਰੱਖਿਆ ਸਿਰਾ ਮੈਂ।
ਹੋਰ?
ਜ਼ਮਾਨਾ ਮਾੜਾ ਦੇਖ, ਐਵੇਂ ਕਿਸੇ ਦੇ ਘਰੇ ਜਾਣ ਵਾਲਾ ਯੋਗ ਨਹੀਂ ਰਿਹਾ।
ਹੂੰ। ਹੂੰ।
ਤੇ ਹੁਣ ਤੂੰ ਕਹਿੰਦਾ ਬੜਾ ਜਿਹਾ ਛੱਡ ਆਉਣਾ, ਇਹ ਬੜੀ ਗੱਲ ਹੈ ਸ਼ੇਰਾ। ਮੈਂ ਮੂਤ ਨਾ ਕਰਨਾ ਭਲਾ।
ਮੂੰਹ ਤੇ ਕਰ ਲਾ ਬਾਪੂ।
ਮੂਤ ਕਰਨਾ ਯਾਰ ਮਾੜਾ ਚੰਗਾ।
ਕਰ ਲਾ। ਠੀਕ ਆ।
ਮੂਤ ਦੇ ਦਾ ਜ਼ੋਰ ਬੜਾ ਪੈ ਗਿਆ ਮੇਰਾ ਸਹੁਰਾ, ਪ੍ਰੈਸ਼ਰ ਜਿਹਾ। ਅਰੇ ਅਰੇ ਅਰੇ। ਤੂੰ ਇੱਧਰੋਂ ਫਿਰ ਕੇ ਇਸ ਵੇਲੇ ਕਿਉਂ ਆਇਆ ਵਾ? ਕੰਜਰ ਦਾ ਦਿਨੇ ਆ ਜਾਂਦਾ।
ਪਤਾ ਹੀ ਨਹੀਂ ਲੱਗਿਆ ਬਾਪੂ, ਟਾਈਮ ਹੀ ਬਾਹਲਾ ਹੋ ਗਿਆ ਸੀ।
ਟਾਈਮ ਤਾਂ ਹੋਣਾ ਹੀ ਸੀਗਾ, ਮੇਰਾ ਸਹੁਰਾ ਮੂੰਹ ਤੇ ਵੀ ਜਮਾ ਆਉਂਦਾ ਕਾਲਾ ਪਲਾ ਤਿਆਰ ਲਾਲ ਰੰਗ ਦਾ। ਅਰ। ਮੈਨੂੰ ਲੱਗਦਾ ਰੂੜੀ ਰੂੜੂ ਹੈ ਮੇਰੇ ਪ੍ਰੈਸ਼ਰ ਨਾਲ। ਹੈਂ ਓਏ?
ਦੇਖ ਲੈ ਬਾਪੂ, ਦੇਖ ਲੈ, ਪਰਾ ਹੋਇਆ ਥੱਲੇ ਨਾ ਜੀ।
ਮੈਂ ਤਾਂ- ਮੈਨੂੰ ਲੱਗਦਾ ਫੁੱਟ ਗਾਂ ਚੱਕੀ ਗਈ ਓਏ, ਦਾ ਵੀ ਬਾਰੀ ਪੈ ਰਹੀ ਸੀ ਪਿਛਾ।
ਗਿੱਠ ਗਿੱਠ ਨਾਲ ਮਿਣ ਕੇ ਦੇਖ ਲੈ ਬਾਪੂ, ਪਰਾ ਗਈ ਹੈ ਕਿ ਉੱਥੇ ਹੀ ਹੈ।
ਰੂੜੀ ਤਾਂ ਚੱਕੀ ਗਈ ਗਾਂ ਫੁੱਟ।
ਹਾਂ ਬਾਪੂ, ਕਿੰਨਾ ਟਾਈਮ ਲਾਏਗਾ?
ਬਸ ਹੋ ਗਿਆ ਸ਼ੇਰਾ, ਇਹ ਬੜੀ ਗੱਲ ਹੈ। ਅਰੇ ਅਰੇ ਅਰੇ। ਆ ਜਾ ਚੱਲ।
ਇੱਧਰ ਨੂੰ ਚੱਕ ਕੇ ਬਾਪੂ, ਇੱਧਰ ਨੂੰ ਐ ਐ ਨੂੰ ਹੋਈ, ਐ ਨੂੰ।
ਹੈਂ? ਐ ਨੂੰ ਕਿਵੇਂ ਓਏ?
ਆ ਚਾਦਰਾ ਲਵੇੜ ਲਿਆ ਮੂਤ ਨਾਲ।
ਉਹ ਤੇਰਾ ਭਲਾ ਹੋ ਗਿਆ, ਉੱਤੇ ਮੁੱਤਾ ਗਿਆ ਓਏ।
ਤੇ ਹੋਰ ਆ ਪਿਛਾ ਨੂੰ ਕਿਵੇਂ ਮੂਤ ਲਿਆ?
ਉਹ ਭੈਣ ਦੇ ਯਾਰ ਦਾ ਰੋੜ ਪਿਆ, ਇਹਨੂੰ ਢਾਲ ਸੀ ਮੇਰੇ ਸਹੁਰੇ ਦੀ ਹਨਾ।
ਹਾਂ, ਉਹ ਰੂੜੀ ਨਾਲ ਵੱਜ ਕੇ ਬੈਂਕ ਆ ਗਿਆ ਮੈਨੂੰ ਦਾ ਪ੍ਰੈਸ਼ਰ।
ਵਾਹ ਬਚਤ ਰਹਿ ਗਈ, ਬਾਹਲੇ ਨਹੀਂ ਬੜੇ ਕੱਪੜੇ ਹਨਾ।
ਹੂੰ।
ਆ ਜਾ ਛੱਡ ਜਾਵਾਂ। ਤੇਰੀ ਮੰਮੀ ਘਰੇ ਆ ਕਿ ਕਿੱਧਰ ਆ?
ਮੰਮੀ ਘਰੇ ਹੋਊਗੀ, ਬਾਪੂ ਨਾਲ ਪਈ ਹੋਊ, ਹੋਰ ਕਿੱਥੇ ਹੋਣੀ।
ਹੈਂ? ਭੈਣ ਦਾ ਯਾਰ ਊਂ ਨਾ ਕਿਤੇ ਤੰਬੂ ਲਾਈ ਖੜੇ ਹੁਣ।
ਤੰਬੂ ਅਗਲੇ ਨੇ ਤੰਬੂ ਗੱਡਣ ਵਾਸਤੇ ਲਿਆਂਦੇ ਆ, ਗੱਡੂਗਾ।
ਤੂੰ ਘਰੇ ਟਿਕ ਜਾ ਕਰ, ਮਾੜਾ ਮੋਟਾ ਰਾਖੀ ਪਰਾਖੀ ਕਰ ਲਿਆ ਕਰ।
ਉਹ ਪਹਿਲਾਂ ਤਾਂ ਬਾਪੂ ਮੈਂ ਟਾਈਮ ਨਾਲ ਹੀ ਆ ਜਾਂਦਾ ਗਾ, ਅੱਜ ਪਤਾ ਨਹੀਂ ਲੱਗਿਆ, ਉਹ ਟੀਵੀ ਵੇਖਦੇ ਵੇਖਦੇ ਟਾਈਮ ਇੰਨਾ ਹੋ ਗਿਆ।
ਹਾਂ, ਟੈਲੀਵਿਜ਼ਨ ਦੀ ਬੜੀ ਚੱਸ ਕਰਦਾ ਤੂੰ ਹਨਾ।
ਹੋਰ।
ਇੱਕ ਗੱਲ ਹੋਰ ਆ, ਉਹ ਸੁਣੀ ਆਪਣੇ ਪਿੰਡ ਰੌਲਾ ਜਿਹਾ ਪੈ ਗਿਆ ਉਹ।
ਹੂੰ। ਕਿਹੜਾ?
ਕਹਿੰਦੇ ਆਪਣੇ ਜਿਹੜਾ ਉਹਨਾਂ ਦਾ ਮੁੰਡਾ ਸੀਗਾ ਮਹਿਲੇ ਕਾ, ਜੋ ਜਾਨੋ ਦੀ ਪਤਾ ਨੀ ਕੀ ਰੌਲਾ ਜਿਹਾ ਪੈ ਗਿਆ, ਕੋਈ ਲੜਾਈ ਲੜੂਈ ਕਰ ਬੈਠਾ ਯਾਰ।
ਹਾਂ ਬਾਪੂ। ਹੂੰ।
ਤੇ ਕੋਈ ਸਰ ਸੁਰ ਜਿਹਾ ਪਾਰ ਤਾਂ ਕਹਿੰਦੇ ਥਾਣੇ ਲੈ ਗਈ ਪੁਲਿਸ।
ਜਮੀ ਪਾੜਦਾ।
ਲੜਾਈ ਪੈ ਗਈ ਮੁੰਡਿਆਂ ਦੀ ਯਾਰ, ਹੁਣ ਕੀ ਪਤਾ ਗੱਲ ਸੁਣੀ ਆ ਮੈਂ ਤਾਂ ਆਪ ਅੱਡੇ ਤੇ ਕਰੀ ਆ ਇਸ ਗੱਲਾਂ।
ਅੱਛਾ, ਕੋਈ ਨਾ, ਪਤਾ ਲੱਗ ਗਈ ਸਵੇਰੇ ਬਾਪੂ ਸਾਰੀ ਗੱਲ ਦਾ।
ਸਵੇਰੇ ਤਾਂ ਲੱਗੂ ਹੀ ਹੋਣਾ, ਤਾਂ ਕਰਕੇ ਕਹਿੰਦਾ ਮੈਂ ਜਵਾਨਾ ਮਾੜਾ ਵੀ ਘਰੇ ਰਿਹਾ ਕਰ, ਇਸ ਵੇਲੇ ਨਾ ਨਿਕਲੇ ਬਾਹਰ।
ਹੂੰ। ਉਹ ਘਰੇ ਸੀ ਬਾਪੂ, ਪਤਾ ਅੱਜ ਹੀ- ਅੱਜ ਹੀ ਲੇਟ ਹੋਇਆ ਮੈਂ, ਪਹਿਲਾਂ ਤਾਂ ਟਾਈਮ ਨਾਲ ਹੀ ਆ ਜਾਣਾ।
ਹਾਂ ਹਾਂ, ਹੁਣ ਤਾਂ ਵਗ ਜਾਏਗਾ ਕਿ ਗਾਂਹ ਛੱਡ ਕੇ ਆਵਾਂ?
ਆ ਜਾ, ਘਰੇ ਹੀ ਆ ਜਾ ਬਾਪੂ, ਮਿਲ ਆਇਓ।
ਚੱਲ ਗਾਂਹ ਛੱਡ ਆਉਣਾ, ਤੂੰ ਬਾਹਲਾ ਕਹਿੰਦਾ ਤਾਂ ਬੋਝ ਮਾਰੀ ਕਿ ਨਾ?
ਹੂੰ। ਨਹੀਂ, ਗੇਟ ਖੁੱਲੀ ਹੋਊਗਾ, ਮੇਰੇ ਕਾਰਨ ਗੇਟ ਖੁੱਲ੍ਹੇ ਹੀ ਰੱਖਦੇ ਆ।
ਖੁੱਲਿਆ ਰੱਖਿਆ ਹੋਰ ਖਬਰ ਖੁੱਲਿਆ ਗੇਟ ਤਾਂ ਗੱਲ ਪੱਕੀ ਹੈ ਨਾ।
ਹਾਂ, ਆਹ ਦੇਖ। ਹਾਂ, ਹੋਰ ਉਹਨਾਂ ਨੂੰ ਪਤਾ ਵੀ ਮੈਂ ਆਉਣਾ ਬਾਪੂ ਨੂੰ, ਤਾਂ ਕਰਕੇ ਖੁੱਲ੍ਹਾ ਹੀ ਆ।
ਚੱਲ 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 ਆ ਜਾ।
ਆਇਆ, ਗੇਟ ਬੰਦ ਕਰ ਦਈਏ।
ਕਰਦੇ ਕਰਦੇ ਧਾਰੇ ਦੇ ਸ਼ਰਾ ਢੋਲ ਕੁੰਡੇ ਨੂੰ ਕੀ ਲੋੜ ਹੈ ਜਦੋਂ ਮੈਂ ਜਾਣਾ ਜਾਣਾ ਮੈਂ ਖੁੱਲਿਆ ਰਹਿਣ ਦੇ।
ਤੂੰ ਜਾਣੀ ਹੈ? ਹਾਂ, ਚੱਲ ਠੀਕ ਠੀਕ ਆ।
ਆ ਜਾ।
ਆ ਪੱਠੇ ਵੀ ਕੁਤਰਨ ਵਾਲੇ ਪਏ ਆ ਬਾਪੂ, ਮੈਨੂੰ ਕੁਤਰਨੇ ਪੈਣਗੇ।
ਤੜਕੇ ਕੁੱਟਲੀ ਹੁਣ ਇਸ ਵੇਲੇ ਕਿਹੜਾ ਭੈਣ ਚੋਦ ਦੀ ਮੈਸ ਚੋਣੀ ਆ ਤੂੰ।
ਨਹੀਂ, ਕੁਤਰ ਕੇ ਸੌਵਾਂਗੇ, ਸਵੇਰੇ ਫੇਰ ਪੱਠੇ ਚਾਰ ਵਜੇ ਠਾ ਦੇਣਗੇ ਵੀ ਕੁਤਰ।
ਖੰਗੂਰਾ ਮਾਰ ਯਾਰ, ਨੈਬ ਜਾਗਦਾ ਤਾਂ ਹੋਊ।
ਨੈਬ ਬਾਪੂ ਮੇਰਾ, ਹਾਂ, ਜਾਗਦੇ ਪਏ ਹੋਣਗੇ, ਇੰਨੀ ਛੇਤੀ ਤਾਂ ਕਿੱਧਰ ਸੌਂ ਗਏ ਹੋਣਗੇ।
ਹਾਂ ਤੇਰਾ ਬੁੜਾ। ਹਾਂ ਤਖਤਾ ਤਾਂ ਖੁੱਲਿਆ ਭੇੜਿਆ ਜਿਹਾ ਪਿਆ ਹੋਈ, ਤਖਤਾ ਹੀ ਭੇੜੀ ਬੈਠਾ ਮੇਰਾ ਬਾਈ।
ਹਾਂ,
ਖੜ ਜਾ, ਬੋਝ ਕੇ ਦੇਖ ਲੈ ਮੇਰੇ ਸਹੁਰੇ ਗਿਆ
ਥੱਲੜੀ ਮੋਰੀ ਚ ਦੇਖ ਬਸ, ਥੱਲੜੀ ਮੋਰੀ ਚ ਦੇਖ ਐਸ ਚ।
ਹੈ ਕੰਜਰ ਦਾ। ਤੂੰ ਨਾ ਦੇਖ, ਤੂੰ ਸਿਆਣਾ ਗੱਲ ਕਰੀ ਜੇ, ਮੈਂ ਦੇਖ ਮੈਂ ਦੇਖ ਤੇਰਾ ਸੁਭਾਅ ਫਰਕ ਆ ਗੱਲ ਦਾ, ਤੇ- ਤੇਰਾ ਬੁੱਢਾ ਲੱਗਦਾ ਤੇਰਾ ਭੈਣ ਦਾ ਯਾਰ ਕਰੀ ਤਖਤਾ ਤਾਂ ਖੁੱਲਿਆ ਹੀ ਪਿਆ ਹੋਏ, ਮਾਤਾ ਖਾ ਕੁੰਡਾ ਡਾਈ ਬੈਠਿਆ ਉਹ ਮੇਰੇ ਵਧੀਆ।
ਪਰੇ ਹੋ ਜਾ, ਪਰੇ ਹੋ ਜਾ।
ਕਿਵੇਂ ਆ ਨਾਇਬ?
ਠੀਕ ਆ, ਵਧੀਆ। ਹਾਂ, ਆ ਗਿਆ ਸ਼ੇਰਾ।
ਹਾਂ, ਆ ਗਿਆ ਬਾਪੂ।
ਟਾਈਮ ਟਾਈਮ ਨਾਲ ਹੀ ਪਏ ਹੋਏ ਹੈਂ?
ਉਹ ਹੋਰ ਪੈਣਾ ਪਿਆ।
ਐ ਡਰ ਜੇ ਕਾ ਤੇ ਮਨ ਚ ਵੜ ਗਿਆ ਤੁਹਾਡੇ
ਕਾਹਨੂੰ ਡਰਿਆ, ਬਹਿ ਜਾ।
ਹੈਂ?
ਬਹਿ ਜਾ, ਬਹਿ ਜਾ ਬਾਬਾ ਜੀ।
ਬੈਠਾ ਬੈਠਾ ਐ ਹਮਲੇ ਜੇ ਪੈ ਗਏ, ਕੀ ਗੱਲ ਬਣ ਗਈ?
ਆ ਪੁੱਤ, ਪਾਣੀ ਪੂਣੀ ਪੁੱਛ ਤੇਰੇ ਬਾਪੂ ਨੂੰ।
ਪਾਣੀ ਨੂੰ ਪੁੱਛਦੇ ਆ।
ਪਾਣੀ ਦੀ ਤਾਂ ਕੀ ਲੋੜ ਹੈ, ਮੈਂ ਤਾਂ ਪੀਂਦਾ ਹੀ ਆਇਆ।
ਮੈਂ ਕਿਹੜੇ ਤੁਸੀਂ ਸਿੱਧਾ ਹੀ ਵੜੇ ਹੋ, ਤੁਸੀਂ ਬੋਲ ਨਹੀਂ ਮਾਰ ਸਕਦੇ।
ਆਹ
ਹੋਰ ਮਾੜਾ ਮੋਟਾ ਖੰਗੂਰਾ ਦਾ ਮਾਰ ਦਿੰਦਾ।
ਬੋਲ ਤਾਂ ਗੁੱਡੀ ਤੂੰ ਐ ਲਾ ਲਿਆ ਵੀ ਇਹ ਮੁੰਡਾ ਕਹਿੰਦਾ ਛੱਡਿਆ ਘਰੇ, ਤੇ ਬਸ ਆਉਂਦੇ ਆਉਂਦੇ ਜੇ ਰਹਿ ਗਿਆ, ਮੈਂ ਕਿਹਾ ਚੱਲ ਛੱਡ ਉਹਨਾਂ ਜੇ ਇਕੱਲੇ ਦਾ ਡਰ ਕੀ ਪਤਾ ਲੱਗਦਾ ਡਰ ਜੇ ਤੇ ਤਾਂ ਕਰਕੇ।
ਉਹ ਤਾਂ ਚੱਲ ਵਧੀਆ ਕਰਿਆ।
ਹਾਂ ਤਾਂ ਕਰ
ਕੁੱਤਾ ਬਿੱਲੇ ਦਾ ਕੀ ਪਤਾ ਕਦੋਂ ਚੰਬੜ ਜੇ ਜਵਾਕ ਨੂੰ।
ਕੁੱਤਾ ਤਾਂ ਜਦ ਹਲਕੇ ਫਿਰਦਾ ਮੇਰੇ ਸਹੁਰੇ ਕੁੱਤੇ ਖਾਸੇ ਹੋ ਰਹੇ ਆਪਣੇ ਪਿੰਡ ਹੈਂ।
ਬਾਹਲੇ ਭੈੜੇ ਹੋ ਰਹੇ ਆ।
ਪਾਲਾ ਬਾਪੂ, ਪਾਣੀ ਵੀ ਲੈ।
ਹੈਂ ਪਾਣੀ ਤਾਂ ਸਿਰਾ ਕੀ ਲੋੜ ਸੀ ਯਾਰ।
ਪਾਣੀ ਪੀ ਲੈ, ਥੱਕ ਗਿਆ ਬੰਦਾ।
ਮੈਨੂੰ ਵੀ ਦੇ ਦੇ ਪੁੱਤ ਯਾਰ।
ਹਾਂ ਨਾਇਬ ਨੂੰ ਪਿਆ, ਬਾਹਲੀ ਪਿਆਸ ਲੱਗ ਰਹੀ ਹੈ, ਪਾਣੀ ਨੂੰ ਇਹਨੂੰ ਪਿਆ ਪਾਣੀ ਸ਼ੇਰਾ ਨਾਇਬ
ਲਿਆ ਪੁੱਤ ਯਾਰ,
ਆ ਲੈ ਪਾਪਾ ਪਾਣੀ।
ਨਾਇਬ ਨੂੰ ਪਿਆ, ਬਾਹਲੀ ਪਿਆਸ ਲੱਗ ਰਹੀ ਹੈ ਇਹਨੂੰ, ਹਲ ਵਾਹੀ ਜਾਂਦਾ ਨਾ ਰਾਤ ਦਾ।
ਲਿਆ।
ਨਹੀਂ, ਰਾਤ ਨੂੰ ਤਾਂ ਵਾਹੂ ਹੈ ਬਾਪੂ।
ਆਹ, ਪਾਣੀ ਨਹੀਂ ਰੂਆ ਉਹ।
ਸਵਾਦ ਲੱਗਦਾ ਹਨਾ?
ਹੈਂ?
ਸਵਾਦ ਹੈ।
ਨਹਿਰ ਦਾ ਪਾਣੀ ਹੈ।
ਹੋਰ ਠੀਕ ਹੈ ਜਵਾਕ ਚੱਲੇ?
ਹਾਂ ਠੀਕ ਹੈ। ਨਾ ਨਾ ਗੁੱਡੀ, ਗਲਾਸ ਤਾਂ ਹੈ, ਮੈਂ ਤਾਂ ਕੀ ਲੈਣਾ ਹੱਥ ਲਾ ਕੇ।
ਆਹ ਛੇੜਖਾਨੀ ਕੀ ਕਰਦਾ?
ਨਾ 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 ਵਿਚਾਰਾ ਕਾਹਦੀ ਕਰਨੀ ਛੇੜਖਾਨੀ, ਗਲਾਸ ਤਾਂ ਰਹਿ ਯਾਰ, ਗੋਡੇ ਤੇ ਦਾਬ ਆ ਗਈ ਕਿਤੇ।
ਨਹੀਂ ਯਾਰ,
ਮੈਂ ਤਾਂ ਸਿਆਣਾ ਬਿਆਣਾ ਬੰਦਾ ਯਾਰ, ਮੈਂ ਆਹ ਕੰਮ ਥੋੜਾ ਕਰੂ ਪੜਾ। ਵਾਹ ਉਹ ਤੇਰੇ।
ਕਮਾਲ ਆ ਤੇਰੀ ਯਾਰ।
ਆ ਮੈਂ ਤਾਂ ਮੁੰਡੇ ਨੂੰ ਛੱਡਣ ਆਇਆ ਯਾਰ, ਤੇਰੇ ਸਾਹਮਣੇ ਲਿਆਇਆ ਇਹਨੂੰ ਮੈਂ। ਇਹ ਕਹਿੰਦਾ ਕਿ ਮੈਨੂੰ ਡਰ ਲੱਗਦਾ ਸੀ। ਉੱਥੇ ਓਏ ਉੱਥੇ ਡਰ ਗਿਆ ਮੇਰਾ ਬੈਰੀ ਇਹ, ਇਹਨੂੰ ਘਰੇ ਲਿਆਇਆ ਛੱਡਣ ਮੈਂ।
ਐ ਕਿਹੜਾ ਫਿਰ ਸੱਪ ਆ ਗਿਆ ਉਰੇ ਯਾਰ?
ਹੈ ਓਏ
ਚੱਲ ਵਧੀਆ ਕਰਿਆ ਛੱਡਤਾ,
ਓ ਬਾਪੂ, ਹੁਣ ਤੂੰ ਜਾ, ਤੂੰ ਛੱਡਦਾ ਮੈਨੂੰ, ਜਾ ਹੁਣ।
ਸ਼ਰਾ ਹੈ ਜਾਵਾਂ ਮੈਂ?
ਹੋਰ
ਚੱਲ ਵਗ ਜਾਨਾ ਯਾਰ।
ਤੇਰੀ ਨੀਤ ਵਿਗੜ ਗਈ।
ਜੇ ਗੱਲਾਂ ਕਰਨੀਆਂ ਕਰ ਲੋ।
ਕੰਜਰ ਦਾ ਆਪਾਂ ਗਾਂਢਾ ਸਾਂਢਾ ਕਰੀ ਬੈਠੇ ਸੀ, ਉੱਤੋਂ ਆ ਕੇ ਜਾਣੇ ਆ ਤੇਰੇ ਬੁੜੇ ਦਾ ਕੰਮ ਗਾਲਤਾ।
ਤੇ ਹੋਰ ਚੱਲ ਤੂੰ ਵੀ ਜਾ, ਮੈਂ ਵੀ ਆਪਦੇ ਪਰਲੇ ਕਮਰੇ 'ਚ ਆਉਣਾ।
ਚੱਲ ਚੰਗਾ ਫਿਰ ਮੈਂ ਤਾਂ ਜਾਨਾ ਯਾਰ।
ਹੋਰ ਰੋਟੀ ਪਾਣੀ ਦੱਸ।
ਬਸ ਮਿਹਰਬਾਨੀ ਆ, ਰੋਟੀ ਰਾਟੀ ਖਾ ਕੇ ਮੈਂ ਤਾਂ ਗਾਈਆਂ ਦੀ ਬੈਠਾ ਨੇਕ ਨਿਰਗਿਆਨੀ ਤੇ ਉੱਥੇ ਖੇਤ ਵਾਲੀ ਮੋੜ ਤੇ।
ਅੱਛਾ, ਵਾਹਵਾ ਪੈਣ ਲੱਗ ਗਈਆਂ ਕਿ ਗਾਈਆਂ?
ਕਣਕ ਨੂੰ ਪੈਂਦੀਆਂ ਮੇਰੇ ਸਹੁਰੇ ਦੀਆਂ, ਇੱਕ ਟੱਠਾ ਜਾ ਰਿਹਾ ਮੇਰਾ ਬੈਰੀ ਮਾਰਦਾ ਉਹ। ਤੇ ਮੈਂ ਤਾਂ ਨਿੰਮ ਦੇ ਉੱਤੇ ਬੈਠਾ ਸੀ, ਡਾਹਣੇ ਦੇ ਲਮਕਿਆ।
ਨਿੰਮ ਤੇ ਕੀ ਕਰਦਾ ਸੀ?
ਉਹ ਆਇਆ ਨਾ ਜਾਣੀਏ ਸੱਟ ਮਾਰ ਗਿਆ, ਬਜ਼ੁਰਗ ਸਰੀਰ ਆ ਉਹਨਾਂ ਕੰਡ ਮੈਂ ਜਾਂ ਨਿੰਮ ਤੇ ਤਾਂ ਚੜ ਗਿਆ ਮੈਂ, ਭਾਜ ਭੂਜ ਨਹੀਂ ਹੈ ਮੇਰੀ ਉਨੀ, ਲੱਤਾਂ ਜਾਂ ਡਾਉਣ ਜਿਹਾ ਪੈ ਗਈਆਂ ਹੁਣ।
ਚੜ ਗਿਆ ਸੀ ਨਿੰਮ ਤੇ ਤੂੰ? ਅੱਛਾ, ਨਿੰਮ ਤੇ ਉੱਤੇ ਚੜ ਕੇ ਆਇਆ।
ਨਿੰਮ ਦੇ ਉੱਤੇ ਬੈਠਾ ਸੀ ਮੈਂ, ਨਿਰਗਾਨੀ ਰੱਖਦਾ ਯਾਰ।
ਉਹ ਦੇਖ ਬੜੇ ਚਵਾਰੇ ਤੇ ਬੈਠਾ,
ਲਾਹੌਰ ਫਿਰ ਹੁਣ ਨਿੰਮ ਤੇ ਹੀ ਬਣਾ ਸੀ, ਨਿੰਮ ਸੀ ਉੱਥੇ ਯਾਰ।
ਵਧੀਆ ਚਵਾਰੇ ਤੇ ਦੇਖ ਵਧੀਆ ਬੈਠਾ ਹਨਾ।
ਹਾਂ ਚੁਬਾਰਾ ਤਗੜਾ।
ਉੱਤੋਂ ਜੇ ਟਾਹਣਾ ਟੁੱਟਿਆ ਤੇਰੀ ਲੱਤ ਫੇਰ ਟੁੱਟਦੀ।
ਤੂੰ ਮੰਨ ਲੈ ਮੈਂ ਨਾਲ ਜੇ ਲਈ ਬੈਠਾ ਕਰਿਆ ਕੁਛ ਕਿ ਨਾ ਪੜਾ।
ਜਵਾਕ ਦੀ ਸ਼ਰਮ ਕਰ ਮੜੀ ਜੀ,
ਨਾ ਨਾ ਉਹ ਗੱਲ ਕਰਦਾ ਮੈਂ ਤੇਰੀ ਗੱਲ ਮੰਨ ਗਿਆ ਮੈਂ ਤੇਰੀ।
ਸ਼ਰਮ ਕਰਿਆ ਕਰ ਮੜੀ ਜੀ।
ਉਹ ਪੁੱਛਦਾ ਮੈਂ ਤਾਂ ਯਾਰ।
ਫੇਰ ਕਰਾਂਗੇ ਇਹੋ ਜਿਹੀਆਂ ਗੱਲਾਂ ਬਾਤਾਂ।
ਹੈਂ ਮੈਂ ਕੀ ਕਹੀ ਜਾਂਦਾ ਹੈ?
ਕੁਛ ਨਹੀਂ ਕਹਿੰਦਾ ਭੈਣ ਮੈਨੇ,
ਨਾ ਨਾ ਗੁੱਡੀ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਊਂ ਗੱਲ ਕਰਦਾ ਵੀ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਤੂੰ ਚੁੱਪ ਕਰ।
ਇਹ ਕਹਿੰਦਾ ਕਿ ਧਰਨ ਜੀ ਪਈ ਹੈ ਤੇਰੀ ਨੂੰਹ ਦੇ, ਧਰਨ ਤਾਂ ਮੈਂ ਕੱਢ ਲੈਣਾ ਪਈ ਦੀ।
ਨਹੀਂ,
ਪਰਸੋਂ ਫਿਰਦਾ ਸੀ ਇੱਧਰ ਤੂੰ ਧਰਨਾ ਹੀ ਕਢਾਉਂਦਾ।
ਉਹ ਕਢਾਤੀ, ਕਢਾਤੀ ਧਰਨ।
ਹੈਂ ਜਾਣਦਾ ਮੈਂ, ਜੇ ਕਢਾਉਣੀ ਆ ਦੇਖ ਲੈ ਮਾੜਾ ਮੋਟਾ।
ਨਹੀਂ ਨਹੀਂ,
ਤੂੰ ਤਾਂ ਜਾਣਦਾ ਤਾਂ ਹਾਂ ਮੈਂ, ਖੈਰ ਧਰਨ ਤੁਰਨ ਕੱਢਣੀ ਤਾਂ।
ਜਾਣਦਾ ਮੈਂ ਤੈਨੂੰ ਧਰਨ ਕੱਢਣ ਵਾਲੇ ਨੂੰ।
ਹੈਂ ਕਿਵੇਂ ਹੋਏ?
ਹਰੇਕ ਬੁੜੀ ਤੋਂ ਤਾਂ ਛੱਤਰ ਖਾਨਾ ਤੂੰ।
ਨਾ ਨਾ ਛਿੱਤਰ ਕਾਹਦੇ ਖਾਣੇ ਆ ਯਾਰ, ਮੈਂ ਜਾਣਦਾ ਜਦੋਂ ਜਦ ਬੈਟ ਕਰਿਆ ਪੁਰਾਣਾ।
ਬਾਇਦ ਮੈਨੂੰ ਪਤਾ ਹੀ ਹੈ ਤੇਰੇ ਬਾਇਦ ਵਾਲੇ ਕੰਮ ਦਾ।
ਲੈ ਯਾਰ ਮੈਂ ਤਾਂ ਤੇਰੇ ਨਾਲ ਮੋਹ ਪਿਆਰਾ ਤਾਂ ਦੱਸਤਾ, ਖੈਰ ਮੈਂ ਊਂ ਤਾਂ ਦੱਸਿਆ ਨਹੀਂ ਕਿਸੇ ਨੂੰ।
ਠੀਕ ਆ, ਵਧੀਆ, ਮੈਂ ਲਿਹਾਜ਼ ਨਾਲ ਜਾਂਦਾ ਨਹੀਂ ਤੂੰ,
ਬਾਹਰੇ ਆ ਜਾਂਦੇ ਬਾਹਰੇ ਯਾਰ ਰੋਜ਼ ਦਾ, ਫਿਰ ਐਵੇਂ ਤੈਨੂੰ ਪਤਾ ਕਿਸੇ ਦਾ ਮਸ਼ੇ ਪੈ ਗਿਆ ਗੱਲ ਤੇ ਕਨੇਡੂ ਹੋ ਗਿਆ, ਥੌਲੇ ਥੱਪੇ ਚ ਖਾਸੇ ਜਾਣਦਾ ਮੈਂ।
ਤੂੰ ਕੱਢਦਾ ਫਿਰ।
ਆਹ ਕੱਢ ਤਾਂ ਦਿੰਦਾ ਮੈਂ, ਖੈਰ ਦੱਸਿਆ ਨਹੀਂ ਕਿਸੇ ਨੂੰ ਬਾਹਰ।
ਅਸੀਂ ਵੀ ਕੱਢਦੇ ਆ ਫਿਰ, ਅਸੀਂ ਵੀ ਕੱਢਦੇ ਆ।
ਹੈਂ ਕਾਹਦੇ ਓਏ?
ਕੱਢ ਕੇ ਦਿਖਾ ਦਿੰਨੇ ਆ।
ਹੈਂ?
ਦਿਖਾ ਦਿੰਨਾ ਕੱਢ ਕੇ ਮੈਂ।
ਕਿਵੇਂ ਕਿ ਕੋਈ ਆਪਣੇ ਛੱਪ ਛੁੱਪ ਕੱਢਣਾ ਪਟਿਆਰੀ ਚੋਂ?
ਸੱਪ ਹੀ ਕੱਢ ਦੂੰਗਾ।
ਹੈਂ?
ਮਾਰ ਮਾਰ ਨਾ ਜੁੰਡੇ ਖਲਿਆਰ ਦੂੰ ਇੱਥੇ ਤੇਰੇ।
ਨਾ ਨਾ ਸਰ, ਮੈਂ ਤਾਂ ਜਦ ਨੈਬ ਜਦ ਐਂ ਗੱਲ ਥੋੜਾ ਕਰੀ ਜੇ ਪਰ।
ਬਾਪੂ, ਤੁਸੀਂ ਕਰੋ ਗੱਲਾਂ, ਮੈਂ ਪਰਲੇ ਅੰਦਰ ਸੌਣਾ ਗਾ।
ਹੈਂ?
ਕਰੋ ਗੱਲਾਂ ਤੁਸੀਂ, ਮੈਂ ਸੌਣਾ, ਮੈਨੂੰ ਨੀਂਦ ਆਈ ਜਾਂਦੀ ਹੈ।
ਬੀਬੀ ਕੋਲੇ ਪੈ ਜਾ, ਆਪਦੀ ਕੋਲੇ।
ਨਹੀਂ, ਬੀਬੀ ਹੋਰੀ ਲੱਗ ਪੈਣਗੇ, ਮੈਂ ਉਧਰ
ਨਹੀਂ ਨਹੀਂ, ਪੈਣ ਦੇ, ਜਾ ਪੁੱਤ ਤੂੰ ਉੱਧਰ ਹੀ ਜਾ, ਆਪਦੇ ਕਮਰੇ 'ਚ ਜਾ।
ਵਿਚਾਲੇ ਵਿਚਾ ਵਿਚਾਲੇ ਪਾ ਲੈ।
ਚੁੱਪ ਕਰ ਤੂੰ।
ਹੈਂ?
ਤੂੰ ਸਾਡੀ ਗੱਲ 'ਚ ਕੀ ਲੈਣਾ ਯਾਰ?
ਉਹ ਗੱਲ ਕਰਦਾ ਮੈਂ, ਮੁੰਡਾ ਕੱਲਾ ਉਧਰ ਪਊਗਾ, ਨਾ ਜਾਣੀ ਕੋਈ ਪ੍ਰੇਤ ਪ੍ਰੇਤਾ ਚੰਬੜ ਜੇ।
ਐਂ ਕਿਵੇਂ ਪ੍ਰੇਤ ਚੰਬੜ ਜੂ? ਪੈਂਦਾ ਡੇਲੀ ਪੈਂਦਾ ਕੱਲਾ।
ਸਦੇਲੀ ਪੈਂਦਾ, ਮੈਂ ਕਿਹਾ ਪਹਿਲੀ ਵਾਰ ਪੈ।
ਮੈਂ ਕੋ ਤੱਕ ਮਾਰ ਜਾਂਦਾ ਮੈਨੂੰ ਉਹ।
ਨਾ ਨਾ, ਅੱਖ ਕਾਹਦੀ ਮਾਰਨੀ ਆ ਮੈਂ?
ਤੂੰ ਉਹੀ ਕੰਮ ਤੇਰਾ।
ਨਾ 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 ਬਜਟ, ਮੈਂ ਕਾਹਦੀ ਅੱਖ ਮਾਰਨੀ ਆ?
ਤੇਰੇ ਮੈਂ ਚੰਮ ਢੇੜ ਦੇ ਸਾਂ।
ਤੇਰੀ ਵੱਡਾ ਟੁੱਕੀ ਨਾ ਕਰ ਦਈਏ ਇੱਥੇ।
ਨਾ ਨਾ, ਗੁੱ ਗੁੱਡੀ ਕਾਹਨੂੰ ਗੱਲ ਕਿਉਂ ਪੈਂਦੀ ਆ? ਮੈਂ ਤਾਂ ਕੀ ਲੈਣਾ।
ਗਲ ਕੇ ਪੈਣਾ। ਭੈਣ ਚ ਫੁੱਦੂ ਕੰਮ ਲਾ ਰੱਖਿਆ ਤੂੰ, ਹਰੇਕ ਬੁੜੀ ਤੋਂ ਛੱਤਰਖਾਨਾ।
ਨਾ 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 ਨਾ, ਠੰਡਾ ਰਹਿਣਾ, ਬਲੱਡ ਨਾ ਪਤਾ।
ਠੰਡਾ ਕਿਉਂ ਰਿਹਾ ਯਾਰ? ਤੂੰ ਤਾਂ ਮੇਰੀ ਜਨਾਨੀ ਤੇ ਅੱਖ ਰੱਖ ਲਈ, ਸੋਹਣੀ ਕੁੜੀ ਦੇਖ ਕੇ ਉਹ ਕਰਦਾ ਹੈ।
ਨਾ ਨਾ, ਪੂੰਜੀ ਜੀ ਪੈ ਗਈ। ਓਏ ਪੂ ਪੂੰਜੀ ਪੈ ਗਈ, ਪੂੰਜੀ ਯਾਰ ਅੱਖ ਚ, ਮੈਂ ਕਦੀ ਅੱਖ ਮਾਰੀ? ਹਾਂ ਨਾ, ਚੰਗਾ ਯਾਰ, ਮੈਂ ਜਾਣਾ ਯਾਰ, ਕਬੇੜਾ ਯਾਰ ਬਾਬਾ ਹੋ ਗਿਆ।
ਜਾ ਵਗ ਜਾ, ਲਿਹਾਜ਼ ਨਾਲ ਵਗ ਜਾ।
ਹਾਂ ਯਾਰ, ਐ ਨਾ ਮੈਂ ਵੀ ਜਾਣਾ ਯਾਰ, ਨਾ ਗਿਆਨੀ ਜੀ ਰੱਖਣਾ ਤੇ ਖੇਤ ਜਾਣਾ ਮੈਂ। ਚੰਗਾ ਯਾਰ, ਮੈਂ ਤਾਂ ਤੇਰੇ ਮੁੰਡੇ ਨੂੰ ਛੱਡਣ ਆਇਆ।
ਠੀਕ ਆ, ਠੀਕ ਆ। ਛੱਡ ਕੇ ਆਵਾਂ?
ਨਾ ਬਸ ਬਸ, ਵਗ ਜੂੰਗਾ ਯਾਰ।
ਜਾ ਗੇਟ ਤਾਈਂ ਤਾਂ ਛੱਡ ਹੀ ਆਉਣਾ।
ਔਰ ਨਸ਼ਾ ਹੈ ਪੂਰਾ, ਕੋਈ ਚਮਚਾ ਖਵਾ ਦੇ ਯਾਰ।
ਕੁਛ ਨਹੀਂ ਹੈਗਾ ਮੇਰੇ ਕੋਲ ਤਾਂ, ਮੈਂ ਤਾਂ ਆਪ ਥੱਕਿਆ ਪਿਆ।
ਤੇ ਮੈਂ ਕੀ ਛੱਡ ਜੂ ਦੇਵਾ।
ਤੇਰੇ ਆਪ ਦੇ ਫਲੂ ਜੁੱਡੇ ਪਏ ਹਨ।
ਵਗ ਜਾ, ਵਗ ਜਾ।
ਚ- ਚੰਗਾ ਚੰਗਾ, ਫਿਰ ਹੱਥ ਫੇਰ ਜਾਂ ਗੁੱਡੀ ਨੂੰ।
ਉਹ ਵਗ ਜਾ।
ਨਾ ਨਾ।
ਨਾ ਨਾ, ਵਗ ਜਾਣਾ ਲੈ, ਇਹ ਬੜੀ ਗੱਲ ਹੈ। ਚੰਗਾ ਪੈ ਜਾਓ, ਕਰ ਲੋ ਕਰੋ ਪਿਆਰ। ਮੇਰੇ ਸਹੁਰੇ ਦੇ ਵੀ ਮੱਚਿਆ ਪਿਆ, ਮੈਨੂੰ ਤਾਂ ਦਊ ਨਾ ਮਾਰ ਦੇ ਰਾਤੋਂ ਰਾਤ। ਇਹ ਤਾਂ ਬਾਬਾ ਆਪਾਂ ਕੀ ਲੈਣਾ, ਅਗਲੇ ਦਾ ਘਰ ਹੈ।
ਜਾਨਾ ਬਾਪੂ?
ਹਾਂ ਛੜਾ, ਜਾਨਾ ਯਾਰ।
ਚੱਲ ਚੱਲ, ਨੂੰ ਛੱਡੀ ਆਉਣਾ ਮੈਂ, ਗੇਟ ਬੰਦ ਕਰ ਆਉਣ ਨਾਲੇ।
ਹਾਂ, ਗੇਟ ਡਾਲੀ, ਨਾਲੇ ਮੈਨੂੰ ਛੱਡ ਆਇਆ।
ਹਾਂ।
ਆ ਜਾ, ਮੈਂ ਬਾਹਰ ਨਿਕਲ ਜਾਣਾ, ਗੇਟ ਡਾਲੀ।
ਹੂੰ।
ਹਾਂ ਓਏ, ਕੰਜਰ ਦਾ ਤੇਰਾ ਬੁੜਾ ਬੜਾ ਗਰਮ ਆ ਓਏ।
ਓ ਉਹ ਬਾਲਾ ਲੁੱਚੀ ਬਾਲਾ ਹੈ।
ਮੈਨੂੰ ਲੱਗਦਾ ਨਾ ਨਿਆਂ ਨਹੀਂ ਦਿੰਦੀ ਜਿਹੜੇ ਹਿਸਾਬ ਨਾਲ ਮੱਚਿਆ ਪਿਆ।
ਕੀ ਪਤਾ, ਮੈਨੂੰ ਕਹਿੰਦਾ ਵੀ ਉਸ ਕਮਰੇ 'ਚ ਸੌਂਇਆ, ਮੋਬਾਈਲ ਦੇ ਦਿੰਦਾ।
ਅੱਛਾ ਅੱਛਾ, ਹਾਂ, ਟੈਲੀਫੋਨ ਦੇ ਦਿੰਦਾ।
ਹਾਂ ਤੇ ਕਹਿ ਹਾਂ, ਕਹਿੰਦਾ ਗੇਮ ਖੇਡੀ ਆਈ, ਉਸ ਕਮਰੇ 'ਚ ਹੀ ਸੌਂ ਜੀ।
ਹਾਂ, ਫਿਰ ਇਹ ਵੀ ਗੱਲ ਠੀਕ ਹੈ। ਚੱਲ ਚੰਗਾ ਸ਼ਰਾ, ਮੈਂ ਤਾਂ ਜਾਣਾ, ਗੇਟ ਡਾਲੀ।
ਠੀਕ ਹੈ, ਠੀਕ ਹੈ ਬਾਪੂ।
ਚੰਗਾ, ਡਾਲਾ ਡਾਲ।
ਮੈਂ ਤਾਂ ਗੇਮ ਖੇਡਦਾ ਬਹੁਤ ਟਾਈਮ ਹੋ ਗਿਆ, ਯਾਰ ਦੋਸਤ ਵੀ ਹੋ ਗਏ ਹੋਣਗੇ ਆਨਲਾਈਨ ਗੇਮ 'ਚ। ਬਾਪੂ ਕੋਲੋਂ ਮੋਬਾਈਲ ਲੈਣੇ ਤੇ ਸੌ ਜਾਂਦੇ ਆਪਦੇ ਕਮਰੇ 'ਚ।
ਪਹਿਲਾਂ ਤਾਂ ਆਪਣਾ ਕੰਮ ਹੀ ਨਹੀਂ ਬਣ ਦਿੱਤਾ, ਪਹਿਲਾਂ ਮਕਾਨ ਆ ਗਿਆ, ਹੁਣ ਮਸਾਂ ਕੋਈ ਜੁਗਾੜ ਲਾਉਣੇ ਆ। ਆਇਆ ਚੱਲ ਭਾਈ ਜਾ, ਦੋ ਤਿੰਨ ਦਿਨ ਹੋ ਗਏ, ਮੁਕੰਦ ਨੇ ਜਮੇ ਪੱਟੀ ਮੇਸ ਕਰਤੀ ਸਾਰੇ ਕੰਮ ਦੀ।
ਇੱਧਰ ਹੋ ਜਾ ਮੜੀ ਜੀ।
ਵੀ ਕੁੰਡੀ ਤਾਂ ਲਾ ਕੇ ਆਇਆ।
ਸਭ ਕੁਝ ਲੱਗਿਆ, ਬਸ ਹੁਣ ਨਾ ਬੋਲ ਤੂੰ, ਬਸ ਰਾਂਝ ਹੋ ਜਾ ਮੜੀ ਜੀ।
ਕਿਹੜਾ?
ਓ ਬਾਪੂ, ਉਹ ਮੋਬਾਈਲ ਦਿਓ ਮੇਰੀ।
ਉਹ ਹਾਂ ਸ਼ੇਰਾ, ਇੱਥੇ ਹੀ ਫਿਰਦਾ ਸ਼ੇਰਾ ਤੂੰ।
ਬੇ
ਓਹੋ,
ਉਹ ਮੋਬਾਈਲ ਫੜਾਈ ਮੇਰੀ।
ਉਹ ਇੱਥੇ ਹੀ ਪਿਆ ਕੇ।
ਹਾਂ
ਓਹੋ, ਲੈ ਤੇਰੇ ਫੋਨ ਨੇ ਤਾਂ ਮਰਵਾ ਤੇ।
ਬਸ ਬਾਪੂ, ਚਾਦਰ ਜੀ ਲੈ ਕੇ ਕਿਵੇਂ ਪਏ ਸੀ?
ਓਏ ਨਹੀਂ ਨਹੀਂ ਸ਼ੇਰਾ, ਠੰਡ ਜੀ ਲੱਗਦੀ ਹੈ ਥੋੜੀ ਜਿਹੀ, ਊਂ ਹੀ ਧਰ ਰੱਖੀ ਹੈ ਤਾਂ ਲਵੇ।
ਫਿਰ ਚਾਦਰਾ ਵੀ ਢਿੱਲਾ ਜਿਹਾ ਕਰ ਰੱਖਿਆ ਗਿਆ, ਠੰਡ ਲੱਗਦੀ ਆ ਤਾਂ।
ਉਹ ਲੜ ਨਿਕਲ ਗਿਆ ਹੋਊਗਾ ਕੋਈ। ਅਰੇ ਪਿਓ ਤੇ ਸ਼ੱਕ ਕਰੀ ਨਾ ਤੂੰ ਤਾਂ ਪਿਓ ਤੇ ਹੀ ਸ਼ੱਕ ਕਰੀ ਜਾਂਦਾ।
ਕੱਚ ਨੀਲੇ ਰੰਗ ਦੀ ਪਾਈ ਆ ਬਾਪੂ, ਉਹ ਦਿਸੀ ਜਾਂਦੀ ਆ ਮੈਨੂੰ। ਚੱਲ ਠੀਕ ਆ ਬਾਪੂ, ਮੈਂ ਜਾ ਸੌਣਾ ਆ, ਸੌਣਾ ਬਸ ਮੋਬਾਈਲ ਲੈ ਕੇ।
ਪੈ ਜਾ ਕਰ ਕਿਸੇ ਵੇਲੇ, ਨਾ ਉਧਰੋਂ ਆਉਣਾ ਤੂੰ ਨਾ ਸੌਣਾ।
ਠੀਕ ਆ, ਠੀਕ, ਸੌਣਾ ਸੌਣਾ ਬਾਪੂ।
ਆ ਫੋਨ ਫਾਨ ਜਾਂ ਉਧਰ ਲਾਇਆ ਕਰ ਚਾਰਜ ਆਪਦਾ।
ਠੀਕ ਆ ਬਾਪੂ, ਠੀਕ ਆ।
ਤੇ ਪੈ ਜਾ ਹੁਣ,
ਆ ਕੁੰਡੀ ਲਾ ਲਿਓ ਬਾਪੂ।
ਲਾ ਲੂਗਾ, ਕੋਈ ਗੱਲ ਨਹੀਂ, ਪੈ ਜਾ। ਦੇ ਲਾਲਾ ਬਹਿਬਤੀ ਹੈ ਜਮਾਂ ਹੀ ਮਰਵਾ ਤੇ ਇਹਨੇ ਤਾਂ।
ਹੋਰ
ਪਹਿਲਾਂ ਮਕੰਦ ਆ ਗਿਆ ਭੈਣ ਚੋਦੇ ਦਾ ਚੜਾ ਜਵਾਕ ਜਾ ਹਨਾ। ਮੜੀ ਜੂਰਾਂ ਹੋ ਜਾ, ਪਰਾਂ ਕੀ ਕਰਦੀ ਆ?
ਹੋ ਜਾਂਦੀ ਆ।
ਯਾਰ ਖੜ ਜਾ ਯਾਰ ਇੱਕ ਮਿੰਟ ਯਾਰ, ਮੈਂ ਪਿਸ਼ਾਬ ਜਾ ਕਰਿਆ ਵਾਂ, ਜ਼ੋਰ ਪੈ ਰਿਹਾ।
ਹੁਣ ਕੀ ਹੋ ਗਿਆ? ਆਹੀ ਸਿਆਪੇ ਆ ਤੇਰੇ ਤਾਂ।
ਹੋਰ ਕੀ ਐ, ਜੋੜੇ ਕਿੱਥੇ ਆ? ਹਨੇਰਾ ਭਲਾ ਹੋ ਰਿਹਾ। ਟਾਈਮ ਕਿੰਨਾ ਕੁ ਹੋ ਗਿਆ?
ਪਤਾ ਨਹੀਂ, ਸਾਢੇ ਨੌ ਹੋ ਗਏ।
ਵਾਸਤੇ ਜਵਾਕ ਜਿਹਾ ਵੀ ਪਤਾ ਨਹੀਂ ਪੈ ਗਿਆ ਕਿ ਨਾ। ਇਹ ਬਾ ਢੇੜਦਾ ਮੈਂ ਆ ਗਿਆ, ਮੈਂ ਮਾੜਾ ਜਿਹਾ ਮੂੰਹ ਤੇ ਕਰਿਆ ਵਾਂ। ਐਂ ਚੋਦ, ਉਹ ਤੁਹਾਡੀ ਭੈਣ ਦੀ ਮਰਵਾਤੇ ਭਾਗ ਮਾਨੇ।
ਤੇ ਕਿਹੜਾ ਕਿਹੜਾ
ਆਪਣੇ ਖੂਹੀ 'ਚ ਤਾਂ ਭੂਤ ਹੈ ਭਾਗ ਮਾਨੇ।
ਤੇ ਕਿਹੜਾ ਭੂਤ?
ਭੂਤ ਨੇ ਫੜ ਲਿਆ ਸੀ ਮੈਨੂੰ ਤਾਂ ਉੱਥੇ।
ਖਰਚਾ ਦੇਖਦੇ ਆ ਦੇਖਦੇ ਆ।
ਕਿਹੜਾ ਮੂੰਹ ਤੇ ਮੇਰਾ ਤਾਂ ਗਲ 'ਚ ਆ ਗਿਆ ਸਾਰਾ ਕੁਛ।
ਅੱਛਾ ਕੇ
ਹੋਰ ਆ ਜਾ।
ਚੱਲ ਚੱਲ।
ਉੱਥੇ ਤਾਂ ਮੈਂ ਤਾਂ ਮਸਾਂ ਬਚ ਕੇ ਆਇਆ, ਮੈਂ ਤਾਂ ਭੱਜ ਲਿਆ ਉੱਥੋਂ, ਜੇ ਨਾ ਭੱਜਦਾ ਤਾਂ ਮੇਰਾ ਤਾਂ ਕੱਢਤਾ ਸੀ ਦਿਵਾਲਾ ਉਹਨੇ ਵਿੱਚੇ।
ਹੂੰ ਦੋ ਤਿੰਨ ਦਿਨ ਹੋ ਗਏ, ਮੈਂ ਵੀ ਦੇਖੀ ਨਹੀਂ ਆ।
ਮੇਰੇ ਤਾਂ ਵਿੱਚੇ ਮੂੰਹ ਤਾਂ ਆ ਗਿਆ ਸੀਗਾ, ਮਸਾਂ ਰੋਕਿਆ ਮੈਂ ਤਾਂ।
ਅੱਛਾ ਕੀ?
ਹਾਂ
ਉਹ
ਮੈਂ ਕਿਹੜਾ? ਅੱਛਾ, ਇਹ ਤਾਂ ਆਪਣਾ ਮੁੰਡਾ।
ਬਾਪੂ ਮੈਂ ਹੀ ਆ।
ਤੂੰ ਅੰਦਰ ਕੀ ਕਰਦਾ?
ਉਹ ਬਾਪੂ, ਟੱਟੀ ਦਾ ਜ਼ੋਰ ਜਿਹਾ ਪਿਆ ਸੀ, ਉਹ ਕਰਕੇ ਹੁੰਦੀ ਆ।
ਪੈ ਰਿਹਾ ਸੀ ਟੱਟੀ ਦਾ ਜੋਰ, ਇੱਥੇ ਦਬ- ਬਰੋਲਾ ਬੰਨਤਾ ਮੇਰਾ।
ਕੀ ਹੋ ਗਿਆ ਬਾਪੂ? ਬਾਹਰ ਆ ਫਿਰਦਾ।
ਦੱਸ ਤਾਂ ਦਿਆ ਕਰ ਮਾੜਾ ਜਿਹਾ, ਲਾਈਟ ਲਾ ਲਾ ਅੰਦਰ ਇਹਦੀ।
ਤੇਰੇ
ਉਹ ਲਾਈਟ ਹੀ ਬਾਪੂ ਇੰਨੀ ਕੁ ਚੱਲਦੀ ਹੈ, ਬਲਬ ਮੱਚ ਰਿਹਾ ਹੈਗਾ।
ਮੱਚਰਿਆ ਬੱਲਮਾ।
ਤੇਰੇ ਪਾਪੇ ਦੇ ਤਾਂ ਗਲ ਚ ਆ ਗਿਆ ਸਾਰਾ ਮੂੰਹ ਤਾਂ।
ਅੱਛਾ, ਮੂਤ ਕਰਨਾ ਸੀ ਬਾਪੂ?
ਹੋਰ।
ਹੋਰ ਕੀ ਨਾ, ਮੈਨੂੰ ਤਾਂ ਜਮੀ ਮਰਵਾਤਾ ਸੀ ਤੂੰ।
ਤੂੰ ਹੀ ਅੱਛਾ, ਤੂੰ ਹੀ ਆਏ ਨੂੰ ਭੱਜਾ ਸੀ ਹੈਂ?
ਮੈਂ ਹੀ ਭੱਜਿਆ ਸੀ, ਤੈਨੂੰ ਕੀ ਦਿਸਿਆ? ਤੈਨੂੰ ਤਾਂ ਨਹੀਂ ਭੂਤ ਦਿਸ ਗਿਆ?
ਨਾ ਨਾ, ਮੈਨੂੰ ਤਾਂ ਲੱਗਾ ਪਤਾ ਨਹੀਂ ਕੌਣ ਆ ਗਿਆ, ਚੋਰ ਚੂਰ ਆ ਗਏ।
ਤੂੰ ਬੋਲਿਆ ਨਹੀਂ ਅੱਗੋਂ ਕਿ ਨਹੀਂ ਲੜ ਗਿਆ ਸੀ?
ਨਹੀਂ ਨਹੀਂ ਬਾਪੂ।
ਬੰਦਾ ਦੱਸ ਤਾਂ ਦੇਵੇ।
ਹਾਂ।
ਚੱਲ ਬਾਪੂ, ਹੁਣ ਜਾ ਆਇਆ ਮੂੰਹ ਤਾਂ।
ਜਾਇਆ।
ਤੇ ਆ ਮੰਮੀ ਨੂੰ ਨਾਲ ਹੀ ਚੱਕੀ ਫਿਰਦਾ।
ਜਾ ਜਾ, ਮੈਂ ਜਾਨ।
ਮੈਂ ਦਿਖਾਉਣ ਆਇਆ ਸੀ, ਭੂਤ ਆ ਗਿਆ ਸੀ ਇੱਥੇ, ਮੈਨੂੰ ਆਇਆ ਸੀ ਭੂਤ ਆ ਕਿਤੇ, ਤੂੰ ਆਹੋ ਕਰ ਗਿਆ।
ਕੀ ਦਿਖਾਉਣ ਆਇਆ ਸੀ ਬਾਪੂ? ਅੱਛਾ, ਭੂਤ ਦਿਖਾਉਣ ਆਇਆ ਸੀ।
ਦੱਸ ਤਾਂ ਦੇਵੇ ਬੰਦਾ, ਮੈਂ ਅੰਦਰ ਬੈਠਾ।
ਮੈਨੂੰ ਤਾਂ ਲੱਗਿਆ ਕਿਤੇ ਹੋਰ ਕੋਈ ਹੀ ਦਿਖਾਉਣਾ ਆਇਆ, ਦਿਖਾਉਣ ਤੋਂ ਭੂਤ ਆਇਆ ਸੀ ਹੈਂ।
ਜਾਂ ਪੈ ਜਾ, ਬਾਹਲੀ ਬਕਵਾਸ ਨਾ ਕਰ ਕਰਦੇ
ਜਾ ਪੈ ਜਾ ਵੇ, ਜੇ ਮੂਤ
ਸੋਨਾ
ਹੁੰਦੇ ਨਾਲੇ।
ਕਰਿਆ।
ਬਾਪੂ ਮੈਂ ਆਇਆ। ਮੰਮੀ, ਸੌਂ ਜੀ ਆਪਾਂ।
ਆਪਾਂ ਕੌਣ?
ਜਮਾ ਹੀ
ਕੁੱਤਾ।
ਮੰਮੀ, ਮੇਰਾ ਵੱਡਾ ਹੋ ਗਿਆ ਤੇਰੇ ਨਾਲੋਂ ਕੱਦ।
ਮਰਵਾਤੇ ਸੀ ਇਹਨੇ ਤਾਂ ਜਵਾਕ ਜੇ ਨੇ, ਮੇਰੇ ਤਾਂ ਹੌਲ ਪੈਣ ਲਾਤੇ।
ਅੱਛਾ, ਕੱਦ ਗਏ।
ਹਾਂ।
ਜਾ ਸੌ ਜਾ ਕੁੱਤਾ।
ਐਣ ਦੇ ਜਵਾਕਾਂ ਦੇ ਨੇ ਦੇ, ਐਣ ਦੇ ਜਵਾਕਾਂ ਦੇ ਨੇ ਦੇ। ਬੰਦਾ ਦੱਸ ਤਾਂ ਦੇ ਵੀ ਅੰਦਰ ਬੈਠਾ ਹੈ। ਭੈਣ ਦਾ ਜਮਾ ਜੰਮਿਆ ਦਾ ਨਾ ਜੰਮਿਆ, ਬੋਲਦਾ ਨਾ ਕਰਦਾ ਕੋਈ ਕੰਮ ਪੱਟ ਦਿੰਦਾ ਉਧਰੋਂ। ਜੱਬਲ ਹੈ ਜਮਾ। ਆਹ ਦੇਖ, ਇਹਨੇ ਜੰਮਿਆ, ਪਤਾ ਨਹੀਂ ਕੀ ਖਾਧਾ ਇਹਦਾ।